ਉੱਥੇ ਗਿਆ ਉਹ ਦੇਖੋ, ਬਿਲਕੁਲ ਹੀ ਉੜਦੇ।
ਅ, ਦੇਖੋ ਜੀ, ਪਾਣੀ ਦਾ ਜੋ ਲੈਵਲ ਹੈਗਾ ਹੈ, ਉਹ ਕੱਲ੍ਹ ਨਾਲੋਂ, ਪਿਛਲੇ ਕੁਝ ਦਿਨਾਂ ਨਾਲੋਂ ਵਧਿਆ ਹੈਗਾ, ਤਕਰੀਬਨ ਤਕਰੀਬਨ ਦੋ ਗੁਣਾ ਹੋਇਆ ਹੈਗਾ। ਪਹਿਲਾਂ ਇੱਥੇ ਕੋਈ ਚਾਲੀ ਪੰਤਾਲੀ ਹਜ਼ਾਰ ਕਿਊਸਿਕ ਦਾ ਜਿਹੜਾ ਪਾਣੀ ਹੈਗਾ ਉਹ ਸਤਲੁਜ ਦੇ ਵਿੱਚ ਆ ਰਿਹਾ ਸੀਗਾ। ਜਿਹੜਾ ਬਰਸਾਤ ਹੋ ਰਹੀ ਹੈਗੀ ਹੈ ਹਿਮਾਚਲ ਵਾਲੇ ਪਾਸੇ ਵੀ, ਰੋਪੜ ਵਾਲੇ ਪਾਸੇ ਵੀ, ਉਹਦੇ ਨਾਲ ਜਿਹੜਾ ਪਾਣੀ ਹੈਗਾ ਤਕਰੀਬਨ ਨੱਬੇ ਹਜ਼ਾਰ, ਇੱਕ ਲੱਖ ਕਿਊਸਿਕ ਦੇ ਲਾਗੇ ਤੱਕ ਇਹ ਚੱਲ ਰਿਹਾ ਹੈਗਾ। ਸੋ ਇੱਥੇ ਤੁਸੀਂ ਦੇਖ ਹੀ ਰਹੇ ਹੈਗੇ ਹੋ, ਪਿੱਛੇ ਜੇਸੀਬੀ ਮਸ਼ੀਨਾਂ ਵਗੈਰਾ ਲੱਗੀਆਂ ਹੋਈਆਂ ਨੇ, ਅੱਗੇ ਵੀ ਜਿਹੜੀ ਹੈਗੀ ਮਿੱਟੀ ਭਰ ਭਰ ਕੇ ਜਿਹੜੇ ਬੋਰੇ ਹੈਗੇ ਨੇ, ਕੱਟੇ ਹੈਗੇ ਨੇ, ਪਾਏ ਜਾ ਰਹੇ ਹੈਗੇ ਨੇ। ਸੋ ਸਾਡੀ ਪੂਰੀ ਨਿਗਾਹ ਹੈਗੀ ਹੈ, ਪੂਰਾ ਮਹਿਕਮੇ ਇੱਥੇ ਹੈਗੇ ਨੇ ਇਹ ਦੇਖਣ ਦੇ ਲਈ ਵੀ ਕਿਸੇ ਤਰੀਕੇ ਦਾ ਵੀ ਕੋਈ ਨੁਕਸਾਨ ਸਾਡੇ ਬੰਨ੍ਹ ਨੂੰ ਜਾਂ ਪਾਣੀ ਦੀ ਜੋ ਮਾਰ ਹੈ ਉਹ ਲੋਕਾਂ ਨੂੰ ਕਿਸੇ ਪਾਸੇ ਨਾ।
ਜੀ ਜੀ ਨਿਸ਼ਾਨ ਵੀਰ ਜੀ, ਅੱਜ ਕਿਸ ਤਰ੍ਹਾਂ ਪਹੁੰਚੇ ਹੋ ਇਸ ਬੰਨ੍ਹ ਪੰਦਰਾਵਲ ਦੀ ਜੇ ਗੱਲ ਕੀਤੀ ਜਾਵੇ?
ਦੇਖੋ ਜੀ, ਇੱਥੇ ਪ੍ਰਸ਼ਾਸਨ ਵੱਲੋਂ ਪੂਰਾ ਜਿਹੜਾ ਕੰਮ ਹੈ ਪ੍ਰੋਪਰ ਤਰੀਕੇ ਨਾਲ ਕੀਤਾ ਜਾ ਰਿਹਾ। ਵੈਸੇ ਤੁਸੀਂ ਚੈੱਕ ਕਰ ਸਕਦੇ ਹੋ, ਜਿਹੜਾ ਦਰਿਆ ਦਾ ਲ- ਪਾਣੀ ਹੈ ਬੜਾ ਸਪੀਡ ਨਾਲ ਜਾ ਰਿਹਾ। ਸੋ ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਸਾਡਾ ਬਿਲਕੁਲ ਸੇਫ ਹੈ ਅਸੀਂ, ਖਤਰਾ ਹੈ, ਸੇਫ ਵੀ ਹਾਂ। ਜਿੱਦਾਂ ਸੇਫ ਇਸ ਕਰਕੇ ਚਲੋ ਸਾਡੇ ਜਿਹੜੇ ਭਰਾ ਆ ਉਹ ਲੱਗੇ ਹੋਏ ਆ ਬੰਨ੍ਹ ਬੰਨ੍ਹਣ 'ਚ, ਤੇ ਪਿੰਡ ਵਾਸੀ ਜਿਹੜੇ ਸਾਰੇ ਆਪਣਾ ਸਾਥ ਦੇ ਰਹੇ ਹਾਂ। ਜਿਨ੍ਹਾਂ ਦਾ ਵੀ ਝੋਨਾ ਜੇ ਨੁਕਸਾਨ ਹੋਇਆ ਆ, ਜਿਹੜਾ ਡੁੱਬਿਆ ਹੋਇਆ, ਉਹ ਆਪਾਂ ਪ੍ਰਧਾਨ ਜੀ ਲਲਿਤ ਮੋਹਨ ਪਾਠਕ ਬੱਲੂ ਜੀ ਨਾਲ ਗੱਲ ਕਰਾਂਗੇ ਕਿ ਉਹਦਾ ਕੁਛ ਨਾ ਕੁਛ ਜਿਹੜਾ ਅ, ਮੁਆਵਜ਼ਾ ਜਿਹੜਾ ਦਿੱਤਾ ਜਾਵੇ ਕਿ ਲੋਕਾਂ ਨੂੰ ਕਿਸੇ ਪ੍ਰਤਾ- ਪ੍ਰਕਾਰ ਦੀ ਤੰਗੀ ਨਾ ਆਵੇ। ਅ, ਅ, ਪੰਜਾਬ ਸਰਕਾਰ, ਅ, ਮਾਨ ਸਾਹਿਬ, ਉਹਨਾਂ ਨੇ ਸਾਡੀ ਡਿਊਟੀ ਲਾਈ ਆ ਕਿ ਜਿਹੜੀ ਵੀ ਸਾਡੀ ਯੂਥ ਦੀ ਟੀਮ ਹੈ, ਜਿਹੜੀ ਯੂਥ ਹਲਕਾ ਇੰਚਾਰਜ ਜਾਂ ਯੂਥ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਜਿੰਨੇ ਵੀ ਹੈ, ਸਾਰੇ ਹੀ ਸਾਰੇ ਪੰਜਾਬ 'ਚ ਬੰਨਾਂ ਤੇ ਤਹਿ ਦਿਲ ਨਾਲ ਸੈਨਿਕ ਬਣ ਕੇ ਡਿਊਟੀ ਕਰ ਰਿਹਾ। ਅ, ਕਿਸੇ ਵੀ ਚੀਜ਼ ਦੀ ਜੇ ਤੰਗੀ ਆਉਂਦੀ ਆ, ਤੁਸੀਂ ਇੱਕ ਤੁਹਾਨੂੰ ਮੈਂ ਨੰਬਰ WhatsApp ਤੇ ਸ਼ੇਅਰ ਕਰੂੰਗਾ, ਤੁਸੀਂ ਉਸ ਨੰਬਰ ਤੇ ਕੰਟੈਕਟ ਕਰਿਓ। ਜਿਸ ਚੀਜ਼ ਦੀ ਵੀ ਲੋੜ ਹੈ ਉਹ ਆਪਾਂ ਤੁਹਾਨੂੰ ਬਾਇਓ ਵਿੱਚ ਲਿਖ ਕੇ ਪਾਵਾਂਗੇ ਥੱਲੇ।